ਹਾਂਜੀ ਵੀਰੋ, ਅੱਜ ਮਿਤੀ ਇੱਕ ਸਤੰਬਰ ਵੀਹ ਸੌ ਪੱਚੀ ਨੂੰ ਪਿੰਡ ਵੀਲਾ, ਤਹਿਸੀਲ ਫਤਿਹਗੜ੍ਹ ਚੂੜੀਆਂ, ਜ਼ਿਲ੍ਹਾ ਗੁਰਦਾਸਪੁਰ ਵਿਖੇ ਇੱਕ ਕਿਸਾਨ, ਜੋ ਬਹੁਤ ਗਰੀਬ ਕਿਸਾਨ ਹੈ ਆਨੰਦ ਸਿੰਘ, ਉਹਦਾ ਵਿਚਾਰੇ ਦਾ ਪਸ਼ੂਆਂ ਵਾਲਾ ਢਾਰਾ ਜੋ ਪਿੱਛੇ ਪਿੱਛੋਂ ਸਾਰਾ ਹੀ ਢਹਿ ਕੇ ਤੇ ਰਸਤੇ ਵਿੱਚ ਡਿੱਗ ਪਿਆ ਵਾ, ਤੇ ਇੱਧਰ ਰੋਟੀ ਵਾਲਾ ਜਿਹੜੀ ਰਸੋਈ ਸੀ ਉਹ ਵੀ ਸਾਰੀ ਢਹਿ ਗਈ ਆ, ਤੇ ਸਮਾਨ ਜਿਹੜਾ ਸਾਰਾ ਸਾਰੇ ਦਾ ਹੀ ਭਿੱਜ ਗਿਆ ਵਾ। ਇੱਧਰ ਦੇਖੋ, ਆਹ ਵੀ ਸਮਾਨ ਸਾਰਾ ਜਿਹੜਾ ਚੋਆ ਪੈ ਰਿਹਾ ਵਾ, ਚੋਏ ਦੇ ਥੱਲੇ ਆ, ਪਤਾ ਨਹੀਂ ਇਹ ਵੀ ਕਿਸ ਵੇਲੇ ਤੋਂ ਚੋਏ ਦੇ ਨਾਲ ਡਿੱਗ ਸਕਦਾ। ਤੇ ਇੱਧਰ ਆਹ ਦੂਜਾ ਕਮਰਾ ਜਿਸ ਦੇ ਵਿੱਚ ਉਹਨੇ ਆਪਣਾ ਸਮਾਨ ਰੱਖਿਆ ਸੀ, ਘਰ ਦਾ ਘਰੇਲੂ ਵਸਤਾਂ, ਤੇ ਉਹ ਵੀ ਸਾਰਾ ਹੀ ਆਹ ਵੇਖੋ ਡਿੱਗ ਕੇ ਤੇ ਕਣਕ ਦਾ ਭੜੋਲਾ ਜਿਹੜਾ ਉਹ ਵੀ ਥੱਲੇ ਆ ਗਿਆ। ਆ ਸਾਰਾ ਵਜਨ ਉੱਤੋਂ ਜਿਹੜਾ ਕਣਕ ਦੇ ਭੜੋਲੇ ਤੇ ਪੈ ਗਿਆ। ਇਹ ਮੀਂਹ ਦੇ ਵਿੱਚ, ਬਰਸਾਤ ਦੇ ਵਿੱਚ ਭੜੋਲੇ ਵਿੱਚ ਵੀ ਪਾਣੀ ਪੈ ਸਕਦਾ। ਅਜੇ ਵੀ ਆ ਪਾਣੀ ਜਿਹੜਾ ਸਿਮ ਰਿਹਾ ਵਾ। ਆਹ ਕੰਧ ਜਿਹੜੀ ਸਾਹਮਣੇ, ਇਹ ਵੀ ਡਿੱਗਣ ਦੇ ਕਿਨਾਰੇ ਆ, ਇਹ ਕਿਸੇ ਵੇਲੇ ਵੀ ਡਿੱਗ ਸਕਦੀ ਆ ਬਰਸਾਤ ਜੇ ਹੋਰ ਤੇਜ਼ ਹੋ ਗਈ। ਤੇ ਇੱਧਰ ਇੱਟਾਂ ਸਾਰੀਆਂ ਐਸ ਝੋਨੇ ਦੇ ਖੇਤ ਵਿੱਚ ਡਿੱਗ ਪਈਆਂ ਨੇ, ਉਧਰੋਂ ਵੀ ਆ ਪਿੱਛੋਂ ਡਿੱਗ ਪਈਆਂ ਨੇ। ਆ ਪਿੱਛੇ ਤੀਹ ਤਰੀਕ ਨੂੰ ਪਿੱਛੋਂ ਪਿਛਲਾ ਬਰਾਂਡਾ ਡਿੱਗਾ ਸੀਗਾ। ਅੱਜ ਆ ਬਰਸਾਤ ਜਿਹੜੀ ਹੁਣ ਪਈ ਹੈ ਦਿਨੇ ਬਾਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ, ਇਹਦੇ ਨਾਲ ਆਹ ਬਰਾਂਡਾ ਜਿਹੜਾ ਡਿੱਗ ਪਿਆ ਵਾ। ਤੇ ਹੁਣ ਆ ਸਾਰੇ ਬਿਸਤਰੇ ਵਿਚਾਰੇ ਦੇ ਜਿਹੜੇ ਆ ਸਮਾਨ ਹੈ ਭਿੱਜ ਰਿਹਾ ਵਾ। ਤੇ ਬਰਸਾਤ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਹੈ। ਬਹੁਤ ਗਰੀਬ ਕਿਸਾਨ ਹੈ ਵਿਚਾਰਾ। ਸਰਕਾਰ ਨੂੰ ਚਾਹੀਦਾ ਕਿ ਇਸ ਕਿਸਾਨ ਦੀ ਮਦਦ ਕਰੇ। ਨੰਦ, ਇਹ ਆ ਹੁਣ ਡਿੱਗਾ ਬਸ?
ਆ ਹੁਣ ਡਿੱਗਾ ਹੀ ਭਰਾ।
ਅੱਛਾ, ਤੇ ਇੱਧਰਲਾ ਅੰਦਰ ਇਹ ਵੀ ਚੋ ਰਿਹਾ?
ਇਹ ਵੀ ਡਿੱਗਾ ਹੋਵੇ, ਕੰਧ ਪੱਟ ਵੇ ਸਹੀ।
ਅੱਛਾ, ਉਧਰੋਂ ਤਾਂ ਵੇਖਿਆ ਮੈਂ ਪਾਟੀ ਹੈ। ਹਾਂ ਹਾਂ, ਇਧਰੋਂ ਆ ਵੇਖੋ, ਆਹ ਕਮਰਾ ਵੀ ਇਹਦਾ ਜਿਹੜਾ ਸਾਰਾ ਚੋ ਗਿਆ। ਇਹਦੇ ਵਿੱਚ ਆ ਟੀਵੀ ਆ, ਸਮਾਨ ਰੋਟੀ ਪਕਾਉਣ ਵਾਸਤੇ ਚੁੱਲ੍ਹਾ ਵਿੱਚ ਰੱਖਿਆ ਸੀ ਇਹਨੇ, ਤੇ ਉਹ ਚੁੱਲ੍ਹਾ ਚੱਲ੍ਹਾ ਤੇ ਚੁੱਕ ਲਿਆ, ਉੱਚੇ ਥਾਂ ਤੇ ਕਰ ਲਿਆ ਵਾ। ਤੇ ਆ ਉੱਤੋਂ ਛੱਤ ਜਿਹੜੀ ਆ ਬਿਲਕੁਲ ਹੀ ਖਰਾਬ ਆ। ਤੇ ਅਸੀਂ ਜੇ ਇਹ ਵੀਡੀਓ ਕੋਈ ਸਮਾਜ ਸੇਵੀ ਸੰਸਥਾ ਦੇਖੇ ਤਾਂ ਇਸ ਵਿਚਾਰੇ ਕਿਸਾਨ ਦੀ ਮਦਦ ਜ਼ਰੂਰ ਕੀਤੀ ਜਾਵੇ ਤਾਂ ਕਿ ਆਪਣਾ ਸਿਰ ਢੱਕ ਸਕੇ। ਇੱਧਰਲੇ ਕਮਰੇ ਦਾ ਵੀ ਹਾਲ ਵੇਖੋ, ਇਹ ਵੀ ਕਿਸੇ ਵਕਤ ਵੀ ਜਿਹੜਾ ਡਿੱਗ ਸਕਦਾ। ਉੱਤੋਂ ਚੋ ਰਿਹਾ ਪੂਰਾ ਪਾਣੀ, ਸਮਾਨ ਸਾਰਾ ਅੰਦਰ ਜਿੰਨਾ ਵੀ ਹੈਗਾ ਸਾਰਾ ਗਿੱਲਾ ਹੋ ਗਿਆ ਉੱਤੋਂ ਚੋ ਕੇ। ਤੇ ਸਰਕਾਰ ਅਗਾੜੀ ਵੀ ਬੇਨਤੀ ਆ ਕਿ ਸਰਕਾਰ ਵੀ ਜ਼ਰੂਰ ਮਦਦ ਕਰੇ ਇਹਦੀ। ਤੇ ਪਸ਼ੂ ਦੇ ਵਿਚਾਰੇ ਨੇ ਡਿੱਗ ਪਏ ਨੇ। ਆ ਇੱਧਰ ਪਹਿਲਾਂ ਰਸੋਈ ਇੱਧਰ ਬਣਾਈ ਸੀ ਇਹਨੇ, ਤੇ ਇੱਧਰੋਂ ਸਮਾਨ ਜਦੋਂ ਇਹ ਚੋਈ ਤੇ ਇੱਧਰੋਂ ਚੁੱਕ ਕੇ ਇੱਧਰ ਰੱਖਿਆ, ਤੇ ਹੁਣ ਉਹ ਦੂਜਾ ਜਿਹੜਾ ਕਮਰਾ ਉਹ ਵੀ ਡਿੱਗ ਪਿਆ। ਸਾਰਾ ਘਰ ਹੀ ਤਕਰੀਬਨ ਸਾਰਾ ਘਰ ਹੀ ਢਹਿ ਗਿਆ ਵਾ। ਤੇ ਸਰਕਾਰ ਅਗਾੜੀ ਬੇਨਤੀ ਹੈ ਕਿ ਇਸ ਕਿਸਾਨ ਦੀ ਜ਼ਰੂਰ ਮਦਦ ਕੀਤੀ ਜਾਵੇ ਤਾਂ ਕਿ ਆਪਣਾ ਦੁਬਾਰਾ ਘਰ ਖੜਾ ਕਰ ਸਕੇ। ਆਹ ਟੋਕਾ ਵੇਖੋ, ਪਸ਼ੂਆਂ ਦੇ ਪੱਠੇ ਕੁਤਰਨ ਵਾਲਾ ਟੋਕਾ ਜਿਹੜਾ ਉਹ ਥੱਲੇ ਆ ਗਿਆ ਤੇ ਪਸ਼ੂਆਂ ਨੂੰ ਚਾਰਾ ਹੁਣ ਕਿਸ ਤਰ੍ਹਾਂ ਕੁਤਰ ਕੇ ਪਾਏਗਾ? ਚਲੋ ਕਿਸੇ ਆਂਢ ਗੁਆਂਢ ਦੇ ਟੋਕੇ ਤੇ ਕੁਤਰ ਕੇ ਪਾਇਆ ਜਾਏਗਾ, ਪਰ ਇਹਦੀ ਮਦਦ ਜ਼ਰੂਰ ਕੀਤੀ ਜਾਵੇ। ਅਸੀਂ ਦੋ ਗੱਲਾਂ ਇਹਨੂੰ ਪੁੱਛ ਲੈਂਦੇ ਹਾਂ। ਨੰਦ, ਹੁਣ ਡਿੱਗਾ ਵਾ?
ਹੁਣ ਡਿੱਗਾ ਜੀ ਹੁਣ।
ਅੱਛਾ, ਆਹ ਜਿਹੜੀ ਬਰਸਾਤ ਦਿਨੇ ਪਈ ਹੁਣ ਬਾਰਾਂ ਤੋਂ ਦੋ ਵਜੇ ਤੱਕ।
ਤੇੜੇ ਪਈ ਜਿਹੜੀ। ਆਹ।
ਤੇ ਇਹ ਇੱਧਰੋਂ ਇਹਨਾਂ ਦੇ ਤੇ ਪਸ਼ੂ ਹੁਣ ਕਿੱਥੇ ਜਿਹੜੇ ਖੜ ਕੇ ਬੱਧੇ ਆ?
ਆਹ ਇੱਥੇ ਲਾਗੇ ਗੁਆਂਢੀਆਂ ਦੇ ਘਰ ਬੱਧੇ ਉੱਚੇ ਥਾਂ।
ਅੱਛਾ, ਤੇ ਉਹਨਾਂ ਨੂੰ ਚਾਰਾ ਚੂਰਾ ਉਹ
ਤਰਪਾਲ ਤਰਪੂਲ ਕੇ ਬੱਧੇ, ਚਾਰਾ ਤੂੜੀ ਪਾਉਣ ਡਏ ਆ ਕਿਤੇ ਉਹਨਾਂ ਨੂੰ ਤੂੜੀ ਆ।
ਹਰਿਆ ਹਰਿਆ ਨਹੀਂ ਆ?
ਹਾਂ, ਨੇ ਹਰਿਆ ਪਰ ਗਲ ਗੁਲ ਗਿਆ ਪੱਠਿਆਂ ਨਾਲ।
ਅੱਛਾ, ਨੀਵੇਂ ਥਾਂ ਕਰਕੇ। ਤੇ ਅਸੀਂ ਹੁਣ ਸਮਝਾ ਸਮਾਜ ਸੇਵੀ ਸੰਸਥਾਵਾਂ ਜਿੰਨੀਆਂ ਵੀ ਆ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਜ਼ਰੂਰ ਇਹ ਕਿਸਾਨ ਦੀ ਬਾਂਹ ਫੜੀ ਜਾਵੇ ਤਾਂ ਕਿ ਆਪਣੇ ਘਰ ਵੀ ਦੁਬਾਰਾ ਛੱਤ ਪਾ ਸਕੇ ਤੇ ਪਸ਼ੂਆਂ ਵਾਸਤੇ ਚਾਰੇ ਦਾ ਪ੍ਰਬੰਧ ਕਰ ਸਕੇ ਤੇ ਪਸ਼ੂਆਂ ਨੂੰ ਬੰਨ੍ਹਣ ਵਾਸਤੇ ਵੀ ਆਪਣਾ ਢਾਰਾ ਜਿਹੜਾ ਉਹ ਨਵਾਂ ਬਣਾ ਸਕੇ, ਕਿਉਂਕਿ ਇਹ ਗਰੀਬ ਆ ਬਹੁਤ, ਇਸ ਕੋਲ ਜ਼ਮੀਨ ਵੀ ਬਹੁਤ ਹੈ ਹੀ ਨਹੀਂ ਗੀ ਜ਼ਮੀਨ, ਆਪਣਾ ਡੰਗਰਾਂ ਦੇ ਸਿਰ ਤੋਂ ਗੁਜ਼ਾਰਾ ਕਰਦਾ ਵਾ ਤੇ ਇਹਦੀ ਜ਼ਰੂਰ ਬਾਂਹ ਫੜੀ ਜਾਵੇ। ਹਾਂਜੀ ਦੋਸਤੋ, ਅੱਜ ਅਸੀਂ ਖੜ੍ਹੇ ਹਾਂ ਪਿੰਡ ਵੀਲਾ ਤੇਜਾ, ਤਹਿਸੀਲ ਫਤਿਹਗੜ੍ਹ ਚੂੜੀਆਂ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ। ਆ ਬਾਰਿਸ਼ਾਂ ਦੇ ਕਾਰਨ ਅੱਜ ਇੱਕ ਗਰੀਬ ਕਿਸਾਨ ਦਾ ਡ- ਪਸ਼ੂ ਵਾਲਾ ਜਿਹੜਾ ਬਰਾਂਡਾ ਉਹ ਸਾਰਾ ਹੀ ਡਿੱਗ ਪਿਆ ਤੇ ਬਹੁਤ ਹੀ ਪਸ਼ੂਆਂ ਦਾ ਮਾੜਾ ਹਾਲ ਹੈ। ਆਹ ਦੇਖੋ ਜਿਹੜਾ ਗਰੀਬ ਕਿਸਾਨ ਵਿਚਾਰਾ।
ਪਸ਼ੂਆਂ ਵਾਲਾ ਵੀ ਜਿਹੜਾ ਰਹਿਣ ਦਾ ਸਾਊਂਡ ਹੈ ਉਹ ਵੀ।
ਹਾਂਜੀ, ਤੇ ਆ ਤੁਹਾਨੂੰ ਗੱਲ ਕਰਾਉਂਦੇ ਆ ਕਿਸਾਨ ਨਾਲ, ਆਨੰਦ ਸਿੰਘ ਦੇ ਨਾਲ। ਹਾਂਜੀ, ਇਹ ਕਿੱਦਾਂ ਡਿੱਗਾ ਬਰਾਂਡਾ ਇਹ?
ਇਹ ਮੀਂਹ ਦੇ ਕਾਰਨ ਡਿੱਗ ਪਿਆ ਜੀ, ਬਾਰਿਸ਼ ਕਾਰਨ।
ਬਾਰਿਸ਼ਾਂ ਦੇ ਕਾਰਨ? ਅੱਛਾ ਜੀ।
ਹਾਂਜੀ।
ਤੇ ਪਸ਼ੂ ਤੁਹਾਡੇ ਕਿੱਥੇ ਹੋਣੇ ਇਸ ਵੇਲੇ?
ਪਸ਼ੂ ਮੈਂ ਕਿਸੇ ਦੇ ਘਰ ਬੱਧੇ ਜੀ ਉੱਚੇ ਥਾਂ ਖੜ ਕੇ।
ਅੱਛਾ ਅੱਛਾ।
ਹਾਂਜੀ।
ਤੇ ਆਪ ਰੋਟੀ ਪਾਣੀ ਦਾ ਜਿਹੜਾ ਤੁਸੀਂ ਹੁਣ
ਰਾਟੀ ਪਾਣੀ ਵੀ ਕਿਸੇ ਤਰ੍ਹਾਂ ਅਮ, ਅਹ, ਤਰਪਾਲ ਤਰਪੂਲ ਪਾਈ ਹੈ ਮਾੜੀ ਜੀ।
ਅੱਛਾ ਅੱਛਾ। ਤੇ ਹੁਣ ਪੱਠੇ ਦੱਥੇ ਦਾ ਕਿੱਦਾਂ ਚੱਲਦਾ ਪੱਠਾ?
ਪੱਠਾ ਦਾ ਤਾਂ ਹੁਣ ਸੁੱਕੀ ਤੂੜੀ ਪੈਣ ਡਈ ਆ।
ਹਰਾ ਚਾਰਾ ਜਿਹੜਾ ਉਹ ਖਤਮ ਹੋ ਗਿਆ?
ਉਹ ਖਤਮ ਹੋ ਗਿਆ, ਉਹ ਮ- ਗਲ ਗੁਲ ਗਏ ਆ ਜੀ।
ਅੱਛਾ ਜੀ। ਅਸੀਂ ਤੁਹਾਨੂੰ ਆ ਦੂਜੇ ਪਾ ਆਹ ਦੇਖੋ ਇੱਧਰੋਂ ਜਿੱਥੇ ਇਹ ਕਿਸਾਨ ਵੀਰ ਰਹਿੰਦਾ, ਆਪਣੇ ਰੋਟੀ ਪਾਣੀ ਦਾ ਕਰਦਾ ਕੰਮ, ਇਹਨਾਂ ਦੀ ਆਹ ਰਸੋਈ ਸੀ, ਇਹ ਵੀ ਸਾਰੀ ਆਪ ਕੋ ਬਾਰਿਸ਼ਾਂ ਕਾਰਨ ਡਿੱਗ ਪਈ ਅੰਦਰੋਂ ਤੇ ਹੁਣ ਰਹਿਣ ਵਾਸਤੇ ਵੀ ਕੋਈ ਜਗ੍ਹਾ ਨਹੀਂ ਰਹੀ।
ਹਾਂ।
ਆ ਇੱਧਰੋਂ ਸਾਰਾ ਹੀ ਇਹਨਾਂ ਦਾ ਬਰਾਂਡਾ ਜਿਹੜਾ ਇਹ ਢਹਿ ਢੇਰੀ ਹੋ ਗਿਆ ਤੇ ਆ ਇੱਧਰੋਂ ਆ ਹੁਣ ਇਹ ਮਿੱਟੀ ਕੱਢ ਕੇ ਹਟੇ ਨੇ ਜਿਹੜੀ ਰਾਤ ਦੀ ਡਿੱਗੀ ਹੈ, ਇਹਦੇ ਨਾਲ ਕਈਆਂ ਦੇ ਨਾਲ ਇਹਨਾਂ ਵੀ ਕੀਤੀ। ਆਹ ਵੇਖੋ ਰਹਿਣ ਵਾਸਤੇ ਵਿਚਾਰਾ ਕਿੱਦਾਂ ਬਹੁਤ ਹੀ ਮੁਸ਼ਕਲ ਹੋਇਆ ਬਾਰਿਸ਼ਾਂ ਦੇ ਕਾਰਨ। ਤੇ ਮੈਂ ਹੀ ਸਰਕਾਰ ਕੋਲ ਮੰਗ ਕਰਦੇ ਹਾਂ ਕਿ ਇਸ ਗਰੀਬ ਕਿਸਾਨ ਦੀ ਬਾਂਹ ਫੜੀ ਜਾਵੇ ਤਾਂ ਕਿ ਇਹਨਾਂ ਦਾ ਵੀ ਭਲਾ ਹੋ ਸਕੇ ਤੇ ਉਹ ਜਿਹੜੇ ਪਸ਼ੂ ਆ ਬੇਜ਼ਬਾਨ ਉਹਨਾਂ ਦਾ ਵੀ ਕੋਈ ਸ਼ੈੱਡ ਬਣ ਸਕੇ। ਹੋਰ ਸਮਾਜ ਸੇਵੀ ਸੰਸਥਾ ਜਿਹੜੀਆਂ ਨੇ ਉਹਨਾਂ ਅਗਾੜੀ ਅਪੀਲ ਕਰਦੇ ਹਾਂ ਕਿ ਜ਼ਰੂਰ ਇਸ ਵਿਚਾਰੇ ਕਿਸਾਨ, ਗਰੀਬ ਕਿਸਾਨ ਦੀ ਬਾਂਹ ਫੜੀ ਜਾਵੇ। ਤੇ ਬਹੁਤ ਬਹੁਤ ਧੰਨਵਾਦ ਵੀਰੋ, ਜ਼ਰੂਰ ਮਦਦ ਕਰੋ ਇਸ ਕਿਸਾਨ ਦੀ।
ਬਾਰਿਸ਼ ਪੈ ਕੇ ਹਟੀ ਆ ਤੇ ਬਾਰਿਸ਼ ਦਾ ਪਾਣੀ ਅਜੇ ਵੀ ਚੋ ਰਿਹਾ ਕਿ ਖਦਸ਼ਾ ਕਿ ਕਿਤੇ ਇਹ ਵੀ ਡਿੱਗ ਨਾ ਸਕੇ। ਮੈਂ ਕਿਸਾਨ ਵੀਰ ਨੂੰ ਇਹ ਵੀ ਕਹਾਂਗਾ ਕਿ ਤੁਸੀਂ ਇੱਥੇ ਪਸ਼ੂ ਜਿਹੜੇ ਨਾ ਬੰਨਿਓ, ਇੱਥੋਂ ਹਟਵੇਂ ਦੂਰ ਪਸ਼ੂ ਕਿਤੇ ਉੱਚੇ ਥਾਂ ਬੰਨ੍ਹ ਦਿਓ ਤੇ ਨਾ ਹੀ ਘਰ ਵਿੱਚ ਅਜੇ ਠਹਿਰਿਓ ਜਿੰਨੇ ਦਿਨ ਬਾਰਿਸ਼ਾਂ ਪੈਂਦੀਆਂ ਨੇ। ਵੇਖੋ ਕਿੰਨਾ ਬੁਰਾ ਹਾਲ ਆ ਵਿਚਾਰੇ ਗਰੀਬ ਦਾ। ਇਹ ਬਾਰਿਸ਼ਾਂ ਦੇ ਕਹਿਰ ਨੇ ਗਰੀਬ ਉੱਤੇ ਬਹੁਤ ਭਾਰੀ ਨੁਕਸਾਨ ਹੋਇਆ ਗਰੀਬ ਦਾ, ਤੇ ਇਸ ਗਰੀਬ ਦੀ ਜ਼ਰੂਰ ਬਾਂਹ ਫੜਨੀ ਚਾਹੀਦੀ ਆ। ਸਮਾਜ ਸੇਵੀ ਸੰਸਥਾਵਾਂ ਵਿੱਚ ਰੱਬ ਵਸਦਾ, ਕੁਦਰਤ ਜਿਹੜੀ ਹੈ ਅਸਲ ਕੁਦਰਤ ਹੈ ਸਮਾਜ ਸੇਵੀ ਸੰਸਥਾਵਾਂ। ਸਰਕਾਰ ਤੇ ਤਾਂ ਕੋਈ ਆਸ ਨਹੀਂ ਹੈ ਕਿਸੇ ਨੂੰ। ਉੱਦਾਂ ਸਰਕਾਰ ਅਗਾੜੀ ਆਪਾਂ ਬੇਨਤੀ ਜ਼ਰੂਰ ਕਰਦੇ ਹਾਂ ਕਿ ਗਰੀਬ ਦੀ ਵਿਚਾਰੇ ਦੀ ਬਾਂਹ ਫੜੀ ਜਾਵੇ। ਇਹ ਵੇਖੋ ਕਿਸ ਤਰ੍ਹਾਂ ਵਿਚਾਰਾ ਗਰੀਬ ਇੱਟਾਂ ਚੁੱਕ ਕੇ ਫੇਰ ਆਪਣਾ ਉਹਨੂੰ ਉਸਾਰੀ ਕਰਨ ਦੀ ਕੋਸ਼ਿਸ਼ ਕਰ ਰਿਹਾ, ਪਰ ਕੁਦਰਤ ਅਜੇ ਵੀ ਬਹੁਤ ਉੱਪਰ ਜਿਹੜੀ ਆ ਉਹ ਗੁੱਸੇ ਵਿੱਚ ਹੈ, ਤਾਂ ਕਿ ਇਸ ਵੀਰ ਦੀ ਹੁਣ ਬਾਂਹ ਫੜੀ ਜਾਵੇ। ਤੇ ਵੀਰੋ, ਮੇਰੀ ਫੇਰ ਬੇਨਤੀ ਹੈ ਕਿ ਜ਼ਰੂਰ ਇਸ ਗਰੀਬ ਦੀ ਜਿਹੜੀ ਆ ਉਹ ਬਾਂਹ ਫੜੀ ਜਾਵੇ ਤਾਂ ਕਿ ਇਹ ਵੀ ਸੁੱਖ ਨਾਲ ਰਹਿ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵੀਰੋ, ਇਸੇ ਪਿੰਡ ਵੀਲਾ ਤੇਜਾ ਦੇ ਇੱਕ ਕਿਸਾਨ ਵੀਰ ਹੋਰ ਹੈ ਜਿਨ੍ਹਾਂ ਦੀ ਬਰਸਾਤ ਕਾਰਨ, ਭਾਰੀ ਬਰਸਾਤ ਦੇ ਕਾਰਨ ਇਹ ਪਸ਼ੂਆਂ ਦਾ ਬਰਾਂਡਾ ਜਿਹੜਾ ਉਹ ਡਿੱਗ ਪਿਆ, ਜਿਸ ਦਾ ਵਿੱਚ ਹੀ ਚਾਰਾ ਜਿਹੜਾ ਉਹ ਸਾਰਾ ਖਰਾਬ ਹੋ ਗਿਆ। ਤੇ ਭਾਰੀ ਬਰਸਾਤ ਨੇ ਬਹੁਤ ਇਸ ਵੀਰ ਦਾ ਵੀ ਨੁਕਸਾਨ ਕੀਤਾ। ਤੇ ਆਹ ਛੋਟੇ ਛੋਟੇ ਪਸ਼ੂ ਜਿਹੜੇ ਇਹਨਾਂ ਦੇ ਇਹ ਠੰਡ ਦੇ ਵਿੱਚ ਜਿਹੜੇ ਆ ਠਰ ਰਹੇ ਨੇ। ਤੇ ਬਰਸਾਤ ਨੇ ਬਹੁਤ ਹੀ ਭਾਰੀ ਤਬਾਹੀ ਮਚਾਈ ਆ। ਹੜ੍ਹ ਦੇ ਇਸ ਇਲਾਕੇ 'ਚ ਹੜ੍ਹ ਦਾ ਤੇ ਬਚਾਅ ਵਾ, ਹਰਾ ਚਾਰਾ ਜਿਹੜਾ ਉਹ ਕਈਆਂ ਥਾਵਾਂ 'ਤੇ ਉੱਚੇ ਥਾਂ ਜਿਹੜੇ ਉੱਥੇ ਤੇ ਬਚਾਅ ਹੋ ਗਿਆ, ਬਚ ਗਿਆ, ਪਰ ਬਰਸਾਤ ਨੇ ਪਸ਼ੂਆਂ ਦੇ ਬਰਾਂਡੇ, ਘਰਾਂ, ਕੱਚੇ ਘਰਾਂ ਨੂੰ ਜਿਹੜਾ ਉਹਨਾਂ ਨੂੰ ਬਹੁਤ ਨੁਕਸਾਨ ਪਹੁੰਚਾਇਆ। ਤੇ ਸਰਕਾਰ ਕੋਲੋਂ ਮੰਗ ਕਰਦੇ ਨੇ ਕਿਸਾਨ ਵੀਰ ਕਿ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਤਾਂ ਕਿ ਇਹ ਆਪਣੇ ਪੈਰਾਂ ਸਿਰ ਫੇਰ ਖੜ੍ਹੇ ਹੋ ਸਕਣ। ਤੇ ਅਸੀਂ ਇਹ ਮੰਗ ਕਰਦੇ ਹਾਂ ਕਿ ਇਹਨਾਂ ਕਿਸਾਨਾਂ ਦੀ ਜ਼ਰੂਰ ਬਾਂਹ ਫੜੀ ਜਾਵੇ ਤਾਂ ਕਿ ਕਿਸਾਨ ਵੀਰ ਜਿਹੜੇ ਆ ਇਹ ਫਿਰ ਦੁਬਾਰਾ ਪੈਰਾਂ ਸਿਰ ਹੋ ਸਕਣ। ਇਹ ਪਸ਼ੂਆਂ ਦੀਆਂ ਖੁਰਲੀਆਂ ਵੀ ਵੇਖੋ ਕਿਸ ਤਰ੍ਹਾਂ ਸਾਰੀਆਂ ਕੱਚੀਆਂ ਖੁਰਲੀਆਂ ਜਿਹੜੀਆਂ ਢਹਿ ਢੇਰੀ ਹੋ ਗਈਆਂ ਨੇ। ਤੇ ਬਹੁਤ ਹੀ ਭਾਰੀ ਮੰਜ਼ਰ ਜਿਹੜਾ ਤਬਾਹੀ ਦਾ ਇਸ ਬਰਸਾਤਾਂ ਨੇ ਲਿਆਂਦਾ। ਤੇ ਸਾਡੀ ਪੁਰਜ਼ੋਰ ਅਪੀਲ ਹੈ ਸਰਕਾਰ ਦੇ ਅਗਾੜੀ ਕਿ ਇਹਨਾਂ ਕਿਸਾਨਾਂ ਦੀ ਜ਼ਰੂਰ ਬਾਂਹ ਫੜੀ ਜਾਵੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।